Pathankot ਵਿਖੇ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ 'ਚ ਵਿਸ਼ਾਲ ਮਾਡਲ ਸੰਯੁਕਤ ਰਾਸ਼ਟਰ ਐਮਯੂਐਨ IIMUN conference ਦਾ ਆਯੋਜਨ ਕੀਤਾ ਗਿਆ ਤੇ ਇਸ ਵਿੱਚ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਵਿਦਿਆਰਥੀਆਂ ਨੂੰ ਅੰਤਰਰਾਸ਼ਟਰੀ ਮਾਮਲਿਆਂ ਅਤੇ ਸੰਚਾਰ ਹੁਨਰਾਂ ਦੀ ਸਮਝ ਵਧਾਉਣ ਦੇ ਲਈ ਉਤਸ਼ਾਹਿਤ ਵੀ ਕੀਤਾ। ਤੇ ਦੱਸ ਦਈਏ, ਇਸ ਪ੍ਰੋਗਰਾਮ ਵਿੱਚ ਵਿਦਿਆਰਥੀਆਂ ਨੇ ਵੱਖ-ਵੱਖ ਵਿਸ਼ਵ ਵਿਆਪੀ ਮੁੱਦਿਆਂ ਤੇ ਬਹਿਸ ਕਰਕੇ ਆਪਣੀ ਕੂਟਨੀਤਿਕ ਸੂਝ-ਬੂਝ ਅਤੇ ਲੀਡਰਸ਼ਿਪ ਹੁਨਰ ਦਾ ਪ੍ਰਦਰਸ਼ਨ ਕੀਤਾ। ਤੇ ਇਸ ਸਮਾਗਮ ਬਾਰੇ ਜਾਣਕਾਰੀ ਦਿੰਦੇ ਹੋਏ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ ਦੇ ਸੰਸਥਾਪਕ ਅਤੇ ਮਹਾਜਨ ਸਭਾ ਯੁਵਾ ਦੇ ਜ਼ਿਲ੍ਹਾ ਉਪ ਪ੍ਰਧਾਨ ਸ੍ਰਿਜਲ ਗੁਪਤਾ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ IIMUN ਵਰਗੇ ਸਮਾਗਮ ਨੌਜਵਾਨਾਂ ਨੂੰ ਵਿਸ਼ਵਵਿਆਪੀ ਸੋਚ, ਲੀਡਰਸ਼ਿਪ ਹੁਨਰ ਅਤੇ ਨੀਤੀ ਨਿਰਮਾਣ ਵੱਲ ਸਿਖਲਾਈ ਦਿੰਦੇ ਨੇ। ਪੰਜਾਬ ਵਰਗੇ ਖੇਤਰ ਵਿੱਚ ਅਜਿਹੇ ਪਲੇਟਫਾਰਮ ਨਵੀਂ ਪੀੜ੍ਹੀ ਦੇ ਲਈ ਇੱਕ ਉਜਵਲ ਭਵਿੱਖ ਦੀ ਨੀਂਹ ਰੱਖਦੇ ਨੇ। ਤੇ ਪ੍ਰਿੰਸੀਪਲ ਸ਼ਗੁਨ ਗੁਪਤਾ ਨੇ ਵਿਦਿਆਰਥੀਆਂ ਦੀ ਪ੍ਰਸ਼ੰਸਾ ਵੀ ਕੀਤੀ ਅਤੇ ਕਿਹਾ ਕਿ ਸਾਡਾ ਉਦੇਸ਼ ਸਿਰਫ ਕਿਤਾਬੀ ਗਿਆਨ ਤੱਕ ਸੀਮਿਤ ਨਹੀਂ ਹੈ, ਸਗੋਂ ਅਸੀਂ ਵਿਦਿਆਰਥੀਆਂ ਨੂੰ ਆਤਮ ਵਿਸ਼ਵਾਸੀ, ਜਾਗਰੂਕ ਅਤੇ ਜ਼ਿੰਮੇਵਾਰ ਵਿਸ਼ਵ ਨਾਗਰਿਕ ਬਣਾਉਣਾ ਚਾਹੁੰਦੇ ਹਾਂ। ਤੇ ਉੱਥੇ ਹੀ IIMUN ਵਰਗੇ ਪ੍ਰੋਗਰਾਮ ਜਿਹੜੇ ਨੇ, ਇਸ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਨੇ। ਪ੍ਰੋਗਰਾਮ ਵਿੱਚ ਬਹੁਤ ਸਾਰੇ ਪਤਵੰਤੇ, ਮਾਪੇ ਅਤੇ ਅਧਿਆਪਕ ਮੌਜੂਦ ਸਨ ਤੇ ਇਹ ਕਾਨਫਰੰਸ ਵਿਦਿਆਰਥੀਆਂ ਨੂੰ ਅੰਤਰਰਾਸ਼ਟਰੀ ਮੰਚਾਂ ਤੇ ਭਾਰਤ ਦੀ ਆਵਾਜ਼ ਬਣਨ ਦੇ ਲਈ ਪ੍ਰੇਰਿਤ ਕਰਦੀ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਇਵੈਂਟ ਜਿਹੜਾ ਹੈ ਸਮਾਪਤ ਹੋਇਆ ਤੇ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਵੱਲੋਂ ਜਿਹੜੀ ਹੈ ਇੱਥੇ ਪੇਸ਼ਕਸ਼ ਕੀਤੀ ਗਈ ਤੇ ਕਿਸ ਤਰ੍ਹਾਂ ਦੇ ਨਾਲ ਇਹ ਇਵੈਂਟ ਦੀ ਸਮਾਪਨਾ ਜਿਹੜੀ ਹੈ ਉਹ ਹੋਈ ਹੈ।
फर्स्ट ऑफ ऑल, ये बहुत ही अच्छा अनुभव रहा, पठानकोट में कैलेडोनियन स्कूल के स्टूडेंट्स के साथ इंटरेक्ट करने का जो मौका मिला है। आज की भावी पीढ़ी जिस तरीके से सक्सेस को लेकर कई शंकाएं उनके मन में रहती है, एजुकेशन को लेकर कई डाउट उनके मन में रहते हैं कि डिग्री करने के बाद भी हमारा फ्यूचर सिक्योर हो पाएगा या नहीं हो पाएगा, तो IIMUN Caledonian school जैसे सहयोगियों के साथ में जिस तरह की उन्होंने एक पहल की है, स्टूडेंट्स को उनके ब्राइट फ्यूचर के लिए क्या एसेंशियल स्किल्स रिक्वायर्ड हैं, वो इनकलकेट करने के कई प्लेटफॉर्म्स प्रोवाइड किए हैं। मैं, being the part of India's top 10 universities, Parul University, हम लोग भी इसी तरह के नवाचारों में यकीन करते हैं और हमारा ध्येय लाइन कि हम नहीं बोलते हैं, हमारे प्लेसमेंट बोलते हैं, ये अपने आप में इस बात को प्रूव करता है कि शिक्षा जब तक आपको एक उज्जवल भविष्य प्रदान नहीं करती, तब तक उस शिक्षा के कोई मायने नहीं हैं। तो being the part of this initiative, being the part of education and this worldwide movement, which is what been initiated by IIMUN in collaboration with the stalwart of the field like Caledonian International School. I, Dr. Digvijay Pandya, Professor and Dean, Parul Institute of Liberal Arts, wish all the young minds, youth, and all level of students a bright future and career ahead. Thank you very much.
ਅੱਜ ਕੈਲੇਡੋਨੀਅਨ ਸਕੂਲ ਦੇ ਵਿੱਚ Indian International Movement United Nations, ਜਿਹੜਾ ਸਾਡੇ ਦੇਸ਼ ਦੇ ਨੌਜਵਾਨ ਬੱਚਿਆਂ ਵੱਲੋਂ ਇੱਕ ਐਨਜੀਓ ਚਲਾਇਆ ਜਾ ਰਿਹਾ ਹੈ, ਜਿਹਦਾ ਮਕਸਦ ਹੈ ਕਿ ਆਪਣੇ ਬੱਚਿਆਂ ਨੂੰ ਜਿਹੜੇ ਆਪਣੀ ਵਿਰਾਸਤ ਤੋਂ ਵੀ ਥੋੜ੍ਹੇ ਅੱਗੇ ਦੀ ਪੱਛਮੀ ਜਿਨ੍ਹਾਂ ਦੇ ਉੱਤੇ ਪ੍ਰਭਾਵ ਜ਼ਿਆਦਾ ਹੈ, ਕਿ ਉਹਨਾਂ ਨੂੰ ਆਪਣੇ ਇੰਡੀਆ ਦੀ ਵਿਰਾਸਤ ਨਾਲ ਜੋੜਨਾ ਤੇ ਉਹਨਾਂ ਨੂੰ ਦੱਸਣਾ ਕਿ ਵੀ ਆਰ ਇੰਡੀਅਨ ਬੇਸਿਕਲੀ, ਵਰਗਾਂ ਤੋਂ, ਧਰਮਾਂ ਤੋਂ, ਜਾਤਾਂ ਤੋਂ ਉੱਤੇ ਉੱਠ ਕੇ ਅਸੀਂ ਸਾਰੇ ਕੰਮ ਕਰਦੇ ਹਾਂ। ਸੋ ਸਾਡਾ ਜਿਹੜਾ ਫਿਊਚਰ ਹੈ, ਉਹ ਇਸੇ ਵਿੱਚ ਹੀ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਸਮਝੀਏ, ਉਹਦੇ ਨਾਲ ਜੁੜੀਏ। ਉਸ ਤੋਂ ਬਾਅਦ ਇਹਨਾਂ ਦਾ ਇੱਕ ਜਿਹੜਾ ਮੇਨ ਮੋਟਿਵ ਹੈ ਕਿ ਜਿਹੜਾ ਵਰਲਡ ਹੈ, ਵਰਲਡ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਦੁਨੀਆ ਭਰ ਦੇ ਵਿੱਚ। ਦੁਨੀਆ ਭਰ ਦੇ ਵਿੱਚ ਕੋਈ ਜਿਹੜੇ ਬਾਰਡਰ ਹੈ, ਉਹ ਵੀ ਨਹੀਂ ਹੋਣੇ ਚਾਹੀਦੇ, ਈਵਨ ਕਿ ਹਰ ਕੋਈ ਬੰਦਾ ਸ਼ਾਂਤੀ ਦੇ ਨਾਲ ਰਵੇ, ਪਿਆਰ ਦੇ ਨਾਲ ਰਵੇ। ਉਹਦੇ ਵਾਸਤੇ ਇਹਨਾਂ ਨੇ 32 ਦੇ ਕਰੀਬ ਦੇਸ਼ਾਂ ਦੇ ਵਿੱਚ ਜਿਹੜੇ ਅਲੱਗ-ਅਲੱਗ ਤਰੀਕੇ ਦੇ ਪ੍ਰੋਗਰਾਮ ਕੀਤੇ ਨੇ। ਇਹਨਾਂ ਦੇ ਬੋਰਡ ਦੇ ਉੱਤੇ ਬਹੁਤ-ਬਹੁਤ ਵੱਡੀਆਂ ਹਸਤੀਆਂ ਨੇ, ਰਾਜਨੀਤਿਕ, ਧਾਰਮਿਕ ਔਰ ਮੀਡੀਆ ਦੇ ਖੇਤਰ ਦੇ ਵਿੱਚ ਵੱਡੀਆਂ ਹਸਤੀਆਂ ਨੇ। ਔਰ ਅੱਜ ਇਹ ਇਹੀ ਸੰਦੇਸ਼ ਲੈ ਕੇ ਕੈਲੇਡੋਨੀਅਨ ਸਕੂਲ ਦੇ ਵਿੱਚ ਆਏ ਸੀ, ਜਿੱਥੇ ਬੱਚਿਆਂ ਨੂੰ ਉਹਨਾਂ ਨੇ ਆਪਣਾ ਫਿਊਚਰ ਪਲਾਨ ਜਿਹੜਾ ਆ ਉਹ ਡਿਸਕਸ ਕੀਤਾ ਤੇ ਉਹਨਾਂ ਨੂੰ ਦੱਸਿਆ ਕਿ ਕਿਵੇਂ ਤੁਸੀਂ ਇਹਦੇ ਵਿੱਚ ਅੱਛਾ ਆਪਣੀ ਜ਼ਿੰਦਗੀ ਬਸਰ ਕਰਨ ਵਾਸਤੇ ਬਾਹਰ ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਦੀ ਦੌੜ 'ਚ ਹੀ ਜਾਣਾ ਹੈ, ਜਿੰਨੇ ਵੀ ਬਾਹਰ ਜਾਣਾ ਫੋਕਸ ਕਰਕੇ ਜਾਓ, ਕੋਈ ਕੰਮ ਲਈ, ਕੋਈ ਐਜੂਕੇਸ਼ਨ ਵਾਸਤੇ। ਕੈਲੇਡੋਨੀਅਨ ਸਕੂਲ ਦੇ ਜਿਹੜੇ ਪੁੰਜ ਫੈਮਿਲੀ ਹੈ, ਇਹਨਾਂ ਦਾ ਬਹੁਤ ਸ਼ੁਕਰੀਆ ਹੈ ਕਿ ਇਹਨਾਂ ਨੇ ਸਾਰਿਆਂ ਨੂੰ ਇਕੱਤਰ ਕੀਤਾ ਔਰ ਮੈਨੂੰ ਉਮੀਦ ਹੈ ਕਿ ਇਸ ਪ੍ਰੋਗਰਾਮ ਦਾ ਲਾਹਾ ਸਾਡੇ ਨੌਜਵਾਨ ਬੱਚੇ ਲੈਣਗੇ।
आज हम IIMUN का इवेंट होस्ट कर रहे हैं कैलेडोनियन इंटरनेशनल स्कूल। ये हमने पहले भी किया हुआ है। इसमें जो चीफ गेस्ट आए हैं, ये औजला सर आए हैं और दिग्विजय पांडे सर, जो पारुल यूनिवर्सिटी के डीन हैं, इनको इनवाइट किया हुआ था। इसमें और भी स्कूल के बच्चों ने पार्टिसिपेट किया हुआ है। IIMUN का एक ही बेनिफिट है, रिसर्च स्किल्स बच्चों की इम्प्रूव होती है, स्पीकिंग स्किल्स इम्प्रूव होती है और इससे बच्चों का कॉन्फिडेंस जो है वो बूस्ट होता है।
ਦੇਖੋ, IIMUN I think India ਦੀ ਸਭ ਤੋਂ ਵੱਡੀ ਯੂਥ ਲੈਡ ਆਰਗੇਨਾਈਜੇਸ਼ਨ ਹੈ। ਅਸੀਂ IIMUN ਦੇ ਤਕਰੀਬਨ ਪਿਛਲੇ 7 ਸਾਲਾਂ ਤੋਂ ਪਾਰਟਨਰ ਹੈ ਤੇ ਸਾਡੀ ਹਿਸਟਰੀ ਕਾਫੀ ਪੁਰਾਣੀ ਹੈ। 2014 ਤੋਂ ਅਸੀਂ ਇਸ ਸੰਸਥਾ ਨਾਲ ਜੁੜੇ ਸੀ ਤੇ ਇਹ ਸੰਸਥਾ ਬੇਸਿਕਲੀ ਬੱਚਿਆਂ ਨੂੰ ਡਿਪਲੋਮੇਸੀ, ਪੋਲਿਟਿਕਸ, ਜੀਓਪੋਲਿਟੀਕਲ ਸਿਚੁਏਸ਼ਨਸ, ਇਸ ਸਾਰੇ ਬਾਰੇ ਅਵੇਅਰ ਕਰਦੀ ਹੈ ਤੇ ਸਿਖਾਉਂਦੀ ਹੈ। ਹੁਣ ਹਰ ਇੱਥੇ ਬੱਚਾ ਕੋਈ ਨਿਤਿਨ ਗਡਕਰੀ ਜੀ ਦਾ ਰੋਲ ਪਲੇ ਕਰ ਰਿਹਾ, ਕੋਈ ਬੀਬੀ ਹਰਸਿਮਰਤ ਕੌਰ ਬਾਦਲ ਜੀ ਦਾ ਰੋਲ ਪਲੇ ਕਰ ਰਿਹਾ, ਕੋਈ ਮੋਦੀ ਜੀ ਦਾ ਰੋਲ ਪਲੇ ਕਰ ਰਿਹਾ ਤੇ ਇੱਥੇ ਇੱਕ ਸਿਮੂਲੇਸ਼ਨ ਹੁੰਦੀ ਹੈ, ਜਿੱਦਾਂ ਅਸੀਂ ਪਾਰਲੀਮੈਂਟਸ, ਯੂਨਾਈਟਿਡ ਨੇਸ਼ਨਸ ਸਿਮੂਲੇਸ਼ਨ ਹੀ ਉਹ ਕਰ ਰਹੇ ਹਾਂ। ਮੇਰਾ ਜਿਸ ਤਰ੍ਹਾਂ ਮੈਂ ਬਾਰ-ਬਾਰ ਕਹਿੰਦਾ ਕਿ ਪਠਾਨਕੋਟ 'ਚ ਸਕਿੱਲ ਡਿਵੈਲਪਮੈਂਟ ਦੀ ਜ਼ਰੂਰਤ ਹੈ। ਟੈਡਐਕਸ ਕੈਲੇਡੋਨੀਅਨ ਅਸੀਂ ਕਰਦੇ ਰਹੇ ਹਾਂ। IIMUN ਵੀ ਇੱਕ ਜ਼ਰੀਆ ਹੈ ਸਕਿੱਲ ਡਿਵੈਲਪ ਕਰਨ ਦਾ। ਇੱਕ ਛੋਟਾ ਜਿਹਾ ਐਗਜ਼ਾਮਪਲ ਮੈਂ ਤੁਹਾਨੂੰ ਦਊਂਗਾ। ਇੱਕ ਦਿੱਲੀ ਦੀ ਲੜਕੀ ਦੀ ਪੋਸਟ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਉਸ ਕੋਲ ਤਕਰੀਬਨ 60 ਦੇ ਕਰੀਬ ਸਰਟੀਫਿਕੇਟਸ ਨੇ ਤੇ 50 ਦੇ ਕਰੀਬ ਮੈਡਲਸ ਹੈ, ਫਿਰ ਵੀ ਉਹਨੂੰ ਇੱਕ ਅੱਛੀ ਇੰਟਰਨਸ਼ਿਪ ਨਹੀਂ ਮਿਲ ਪਾ ਰਹੀ।
ਤੇ ਉਹਨੇ ਇੱਕ ਹਾਰਟਫੈਲਟ ਨੋਟ 'ਚ ਇਹ ਲਿਖਿਆ ਹੈ ਕਿ just because I don't possess enough skills, ਮੈਨੂੰ ਇੰਟਰਨਸ਼ਿਪ ਅੱਛੀ ਨਹੀਂ ਮਿਲ ਰਹੀ। ਤੇ ਮੇਰਾ ਮਕਸਦ ਇੱਕੋ ਹੀ ਹੈ ਕਿ ਪਠਾਨਕੋਟ 'ਚ skill development is paramount, is essential to any kind of job growth or job opportunity. ਤੇ ਇਹ IIMUN ਉਹਦਾ ਇੱਕ ਪਾਰਟ ਹੈ, ਜਿਹੜੇ ਅਸੀਂ ਆਪਣੇ ਸਕੂਲ ਦੇ ਰਾਹੀਂ ਪਠਾਨਕੋਟ ਦੇ ਸਾਰੇ ਸਕੂਲਾਂ ਦੇ ਬੱਚੇ ਅੱਜ ਇੱਥੇ ਮੌਜੂਦ ਨੇ। ਤਕਰੀਬਨ ਅੱਠ ਸਕੂਲ ਦੇ ਬੱਚੇ ਇੱਥੇ ਪਾਰਟਿਸਿਪੇਟ ਨੇ। ਤਕਰੀਬਨ 350 ਤੋਂ ਉੱਪਰ ਬੱਚਾ ਇੱਥੇ ਕੰਪੀਟ ਕਰ ਰਿਹਾ ਅਗਲੇ 2 ਦਿਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਿਖੇ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ 'ਚ ਵਿਸ਼ਾਲ ਮਾਡਲ ਸੰਯੁਕਤ ਰਾਸ਼ਟਰ MUN IIMUN conference ਦਾ ਆਯੋਜਨ ਕੀਤਾ ਗਿਆ ਤੇ ਇਸ ਵਿੱਚ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਵਿਦਿਆਰਥੀਆਂ ਨੂੰ ਅੰਤਰਰਾਸ਼ਟਰੀ ਮਾਮਲਿਆਂ ਅਤੇ ਸੰਚਾਰ ਹੁਨਰਾਂ ਦੀ ਸਮਝ ਵਧਾਉਣ ਦੇ ਲਈ ਉਤਸ਼ਾਹਿਤ ਕੀਤਾ। ਤੇ ਦੱਸ ਦਈਏ, ਇਸ ਪ੍ਰੋਗਰਾਮ ਵਿੱਚ ਵਿਦਿਆਰਥੀਆਂ ਨੇ ਵੱਖ-ਵੱਖ ਵਿਸ਼ਵ ਵਿਆਪੀ ਮੁੱਦਿਆਂ ਤੇ ਬਹਿਸ ਕਰਕੇ ਆਪਣੀ ਕੂਟਨੀਤਿਕ ਸੂਝ-ਬੂਝ ਅਤੇ ਲੀਡਰਸ਼ਿਪ ਹੁਨਰ ਦਾ ਪ੍ਰਦਰਸ਼ਨ ਕੀਤਾ। ਤੇ ਇਸ ਸਮਾਗਮ ਬਾਰੇ ਜਾਣਕਾਰੀ ਦਿੰਦੇ ਹੋਏ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ ਦੇ ਸੰਸਥਾਪਕ ਅਤੇ ਮਹਾਜਨ ਸਭਾ ਯੁਵਾ ਦੇ ਜ਼ਿਲ੍ਹਾ ਉਪ ਪ੍ਰਧਾਨ ਸ੍ਰਿਜਲ ਗੁਪਤਾ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ IIMUN ਵਰਗੇ ਸਮਾਗਮ ਨੌਜਵਾਨਾਂ ਨੂੰ ਵਿਸ਼ਵਵਿਆਪੀ ਸੋਚ, ਲੀਡਰਸ਼ਿਪ ਹੁਨਰ ਅਤੇ ਨੀਤੀ ਨਿਰਮਾਣ ਵੱਲ ਸਿਖਲਾਈ ਦਿੰਦੇ ਨੇ। ਪੰਜਾਬ ਵਰਗੇ ਖੇਤਰ ਵਿੱਚ ਅਜਿਹੇ ਪਲੇਟਫਾਰਮ ਨਵੀਂ ਪੀੜ੍ਹੀ ਦੇ ਲਈ ਇੱਕ ਉਜਵਲ ਭਵਿੱਖ ਦੀ ਨੀਂਹ ਰੱਖਦੇ ਨੇ। ਤੇ ਪ੍ਰਿੰਸੀਪਲ ਸ਼ਗੁਨ ਗੁਪਤਾ ਨੇ ਵਿਦਿਆਰਥੀਆਂ ਦੀ ਪ੍ਰਸ਼ੰਸਾ ਵੀ ਕੀਤੀ ਅਤੇ ਕਿਹਾ ਕਿ ਸਾਡਾ ਉਦੇਸ਼ ਸਿਰਫ ਕਿਤਾਬੀ ਗਿਆਨ ਤੱਕ ਸੀਮਿਤ ਨਹੀਂ ਹੈ, ਸਗੋਂ ਅਸੀਂ ਵਿਦਿਆਰਥੀਆਂ ਨੂੰ ਆਤਮ ਵਿਸ਼ਵਾਸੀ, ਜਾਗਰੂਕ ਅਤੇ ਜ਼ਿੰਮੇਵਾਰ ਵਿਸ਼ਵ ਨਾਗਰਿਕ ਬਣਾਉਣਾ ਚਾਹੁੰਦੇ ਹਾਂ। ਤੇ ਉੱਥੇ ਹੀ IIMUN ਵਰਗੇ ਪ੍ਰੋਗਰਾਮ ਜਿਹੜੇ ਨੇ, ਇਸ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਨੇ। ਪ੍ਰੋਗਰਾਮ ਵਿੱਚ ਬਹੁਤ ਸਾਰੇ ਪਤਵੰਤੇ, ਮਾਪੇ ਅਤੇ ਅਧਿਆਪਕ ਮੌਜੂਦ ਸਨ ਤੇ ਇਹ ਕਾਨਫਰੰਸ ਵਿਦਿਆਰਥੀਆਂ ਨੂੰ ਅੰਤਰਰਾਸ਼ਟਰੀ ਮੰਚਾਂ ਤੇ ਭਾਰਤ ਦੀ ਆਵਾਜ਼ ਬਣਨ ਦੇ ਲਈ ਪ੍ਰੇਰਿਤ ਕਰਦੀ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਇਵੈਂਟ ਜਿਹੜਾ ਹੈ ਸਮਾਪਤ ਹੋਇਆ ਤੇ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਵੱਲੋਂ ਜਿਹੜੀ ਹੈ ਇੱਥੇ ਪੇਸ਼ਕਸ਼ ਕੀਤੀ ਗਈ ਤੇ ਕਿਸ ਤਰ੍ਹਾਂ ਦੇ ਨਾਲ ਇਹ ਇਵੈਂਟ ਦੀ ਸਮਾਪਨਾ ਜਿਹੜੀ ਹੈ ਉਹ ਹੋਈ।
फर्स्ट ऑफ ऑल, ये बहुत ही अच्छा अनुभव रहा। पठानकोट में कैलेडोनियन स्कूल के स्टूडेंट्स के साथ इंटरेक्ट करने का जो मौका मिला है, आज की भावी पीढ़ी जिस तरीके से सक्सेस को लेकर कई शंकाएं उनके मन में रहती है, एजुकेशन को लेकर कई डाउट उनके मन में रहते हैं कि डिग्री करने के बाद भी हमारा फ्यूचर सिक्योर हो पाएगा या नहीं हो पाएगा, तो IIMUN, Caledonian school जैसे सहयोगियों के साथ में जिस तरह की उन्होंने एक पहल की है, स्टूडेंट्स को उनके ब्राइट फ्यूचर के लिए क्या एसेंशियल स्किल्स रिक्वायर्ड हैं, वो इनकलकेट करने के कई प्लेटफॉर्म्स प्रोवाइड किए हैं। मैं, being the part of India's top 10 universities, Parul University, हम लोग भी इसी तरह के नवाचारों में यकीन करते हैं और हमारा ध्येय लाइन कि हम नहीं बोलते हैं, हमारे प्लेसमेंट बोलते हैं, ये अपने आप में इस बात को प्रूव करता है कि शिक्षा जब तक आपको एक उज्जवल भविष्य प्रदान नहीं करती, तब तक उस शिक्षा के कोई मायने नहीं हैं। तो being the part of this initiative, being the part of education and this worldwide movement, which is what been initiated by IIMUN in collaboration with the stalwart of the field like Caledonian International School. I, Dr. Digvijay Pandya, Professor and Dean, Parul Institute of Liberal Arts, wish all the young minds, youth, and all level of students a bright future and career ahead. Thank you very much.
ਅੱਜ ਕੈਲੇਡੋਨੀਅਨ ਸਕੂਲ ਦੇ ਵਿੱਚ Indian International Movement United Nations, ਜਿਹੜਾ ਸਾਡੇ ਦੇਸ਼ ਦੇ ਨੌਜਵਾਨ ਬੱਚਿਆਂ ਵੱਲੋਂ ਇੱਕ NGO ਚਲਾਇਆ ਜਾ ਰਿਹਾ ਹੈ, ਜਿਹਦਾ ਮਕਸਦ ਹੈ ਕਿ ਆਪਣੇ ਬੱਚਿਆਂ ਨੂੰ ਜਿਹੜੇ ਆਪਣੀ ਵਿਰਾਸਤ ਤੋਂ ਵੀ ਥੋੜ੍ਹੇ ਅੱਗੇ ਦੀ ਪੱਛਮੀ ਜਿਨ੍ਹਾਂ ਦੇ ਉੱਤੇ ਪ੍ਰਭਾਵ ਜ਼ਿਆਦਾ ਹੈ, ਕਿ ਉਹਨਾਂ ਨੂੰ ਆਪਣੇ ਇੰਡੀਆ ਦੀ ਵਿਰਾਸਤ ਨਾਲ ਜੋੜਨਾ ਤੇ ਉਹਨਾਂ ਨੂੰ ਦੱਸਣਾ ਕਿ ਵੀ ਆਰ ਇੰਡੀਅਨ ਬੇਸਿਕਲੀ, ਵਰਗਾਂ ਤੋਂ, ਧਰਮਾਂ ਤੋਂ, ਜਾਤਾਂ ਤੋਂ ਉੱਤੇ ਉੱਠ ਕੇ ਅਸੀਂ ਸਾਰੇ ਕੰਮ ਕਰਦੇ ਹਾਂ। ਸੋ ਸਾਡਾ ਜਿਹੜਾ ਫਿਊਚਰ ਹੈ, ਉਹ ਇਸੇ ਵਿੱਚ ਹੀ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਸਮਝੀਏ, ਉਹਦੇ ਨਾਲ ਜੁੜੀਏ। ਉਸ ਤੋਂ ਬਾਅਦ ਇਹਨਾਂ ਦਾ ਇੱਕ ਜਿਹੜਾ ਮੇਨ ਮੋਟਿਵ ਹੈ ਕਿ ਜਿਹੜਾ ਵਰਲਡ ਹੈ, ਵਰਲਡ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਦੁਨੀਆ ਭਰ ਦੇ ਵਿੱਚ। ਦੁਨੀਆ ਭਰ ਦੇ ਵਿੱਚ ਕੋਈ ਜਿਹੜੇ ਬਾਰਡਰ ਹੈ, ਉਹ ਵੀ ਨਹੀਂ ਹੋਣੇ ਚਾਹੀਦੇ, ਈਵਨ ਕਿ ਹਰ ਕੋਈ ਬੰਦਾ ਸ਼ਾਂਤੀ ਦੇ ਨਾਲ ਰਵੇ, ਪਿਆਰ ਦੇ ਨਾਲ ਰਵੇ। ਉਹਦੇ ਵਾਸਤੇ ਇਹਨਾਂ ਨੇ 32 ਦੇ ਕਰੀਬ ਦੇਸ਼ਾਂ ਦੇ ਵਿੱਚ ਜਿਹੜੇ ਅਲੱਗ-ਅਲੱਗ ਤਰੀਕੇ ਦੇ ਪ੍ਰੋਗਰਾਮ ਕੀਤੇ ਨੇ। ਇਹਨਾਂ ਦੇ ਬੋਰਡ ਦੇ ਉੱਤੇ ਬਹੁਤ-ਬਹੁਤ ਵੱਡੀਆਂ ਹਸਤੀਆਂ ਨੇ, ਰਾਜਨੀਤਿਕ, ਧਾਰਮਿਕ ਔਰ ਮੀਡੀਆ ਦੇ ਖੇਤਰ ਦੇ ਵਿੱਚ ਵੱਡੀਆਂ ਹਸਤੀਆਂ ਨੇ। ਔਰ ਅੱਜ ਇਹ ਇਹੀ ਸੰਦੇਸ਼ ਲੈ ਕੇ ਕੈਲੇਡੋਨੀਅਨ ਸਕੂਲ ਦੇ ਵਿੱਚ ਆਏ ਸੀ, ਜਿੱਥੇ ਬੱਚਿਆਂ ਨੂੰ ਉਹਨਾਂ ਨੇ ਆਪਣਾ ਫਿਊਚਰ ਪਲਾਨ ਜਿਹੜਾ ਆ ਉਹ ਡਿਸਕਸ ਕੀਤਾ ਤੇ ਉਹਨਾਂ ਨੂੰ ਦੱਸਿਆ ਕਿ ਕਿਵੇਂ ਤੁਸੀਂ ਇਹਦੇ ਵਿੱਚ ਅੱਛਾ ਆਪਣੀ ਜ਼ਿੰਦਗੀ ਬਸਰ ਕਰਨ ਵਾਸਤੇ ਬਾਹਰ ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਦੀ ਦੌੜ 'ਚ ਹੀ ਜਾਣਾ ਹੈ, ਜਿੰਨੇ ਵੀ ਬਾਹਰ ਜਾਣਾ ਫੋਕਸ ਕਰਕੇ ਜਾਓ, ਕੋਈ ਕੰਮ ਲਈ, ਕੋਈ ਐਜੂਕੇਸ਼ਨ ਵਾਸਤੇ। ਕੈਲੇਡੋਨੀਅਨ ਸਕੂਲ ਦੇ ਜਿਹੜੇ ਪੁੰਜ ਫੈਮਿਲੀ ਹੈ, ਇਹਨਾਂ ਦਾ ਬਹੁਤ ਸ਼ੁਕਰੀਆ ਹੈ ਕਿ ਇਹਨਾਂ ਨੇ ਸਾਰਿਆਂ ਨੂੰ ਇਕੱਤਰ ਕੀਤਾ ਔਰ ਮੈਨੂੰ ਉਮੀਦ ਹੈ ਕਿ ਇਸ ਪ੍ਰੋਗਰਾਮ ਦਾ ਲਾਹਾ ਸਾਡੇ ਨੌਜਵਾਨ ਬੱਚੇ ਲੈਣਗੇ।
आज हम IIMUN का इवेंट होस्ट कर रहे हैं कैलेडोनियन इंटरनेशनल स्कूल। ये हमने पहले भी किया हुआ है। इसमें जो चीफ गेस्ट आए हैं, ये औजला सर आए हैं और दिग्विजय पांडे सर, जो पारुल यूनिवर्सिटी के डीन हैं, इनको इनवाइट किया हुआ था। इसमें और भी स्कूल के बच्चों ने पार्टिसिपेट किया हुआ है। IIMUN का एक ही बेनिफिट है, रिसर्च स्किल्स बच्चों की इम्प्रूव होती है, स्पीकिंग स्किल्स इम्प्रूव होती है और इससे बच्चों का कॉन्फिडेंस जो है वो बूस्ट होता है।
ਦੇਖੋ, IIMUN I think India ਦੀ ਸਭ ਤੋਂ ਵੱਡੀ ਯੂਥ ਲੈਡ ਆਰਗੇਨਾਈਜੇਸ਼ਨ ਹੈ। ਆਹੀ IIMUN ਦੇ ਤਕਰੀਬਨ ਪਿਛਲੇ 7 ਸਾਲਾਂ ਤੋਂ ਪਾਰਟਨਰ ਹੈ ਤੇ ਸਾਡੀ ਹਿਸਟਰੀ ਕਾਫੀ ਪੁਰਾਣੀ ਹੈ। 2014 ਤੋਂ ਅਸੀਂ ਇਸ ਸੰਸਥਾ ਨਾਲ ਜੁੜੇ ਹਾਂ ਤੇ ਇਹ ਸੰਸਥਾ ਬੇਸਿਕਲੀ ਬੱਚਿਆਂ ਨੂੰ ਡਿਪਲੋਮੇਸੀ, ਪੋਲਿਟਿਕਸ, ਜੀਓਪੋਲਿਟੀਕਲ ਸਿਚੁਏਸ਼ਨਸ, ਇਸ ਸਾਰੇ ਬਾਰੇ ਅਵੇਅਰ ਕਰਦੀ ਹੈ ਤੇ ਸਿਖਾਉਂਦੀ ਹੈ। ਹੁਣ ਹਰ ਇੱਥੇ ਬੱਚਾ ਕੋਈ ਨਿਤਿਨ ਗਡਕਰੀ ਜੀ ਦਾ ਰੋਲ ਪਲੇ ਕਰ ਰਿਹਾ, ਕੋਈ ਬੀਬੀ ਹਰਸਿਮਰਤ ਕੌਰ ਬਾਦਲ ਜੀ ਦਾ ਰੋਲ ਪਲੇ ਕਰ ਰਿਹਾ, ਕੋਈ ਮੋਦੀ ਜੀ ਦਾ ਰੋਲ ਪਲੇ ਕਰ ਰਿਹਾ ਤੇ ਇੱਥੇ ਇੱਕ ਸਿਮੂਲੇਸ਼ਨ ਹੁੰਦੀ ਹੈ, ਜਿੱਦਾਂ ਅਸੀਂ ਪਾਰਲੀਮੈਂਟਸ, ਯੂਨਾਈਟਿਡ ਨੇਸ਼ਨਸ ਸਿਮੂਲੇਸ਼ਨ ਹੀ ਉਹ ਕਰ ਰਹੇ ਹਾਂ। ਮੇਰਾ ਜਿਸ ਤਰ੍ਹਾਂ ਮੈਂ ਬਾਰ-ਬਾਰ ਕਹਿੰਦਾ ਕਿ ਪਠਾਨਕੋਟ 'ਚ ਸਕਿੱਲ ਡਿਵੈਲਪਮੈਂਟ ਦੀ ਜ਼ਰੂਰਤ ਹੈ। ਟੈਡਐਕਸ ਕੈਲੇਡੋਨੀਅਨ ਅਸੀਂ ਕਰਦੇ ਰਹੇ ਹਾਂ। IIMUN ਵੀ ਇੱਕ ਜ਼ਰੀਆ ਹੈ ਸਕਿੱਲ ਡਿਵੈਲਪ ਕਰਨ ਦਾ। ਇੱਕ ਛੋਟਾ ਜਿਹਾ ਐਗਜ਼ਾਮਪਲ ਮੈਂ ਤੁਹਾਨੂੰ ਦਊਂਗਾ। ਇੱਕ ਦਿੱਲੀ ਦੀ ਲੜਕੀ ਦੀ ਪੋਸਟ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਉਸ ਕੋਲ ਤਕਰੀਬਨ 60 ਦੇ ਕਰੀਬ ਸਰਟੀਫਿਕੇਟਸ ਨੇ ਤੇ 50 ਦੇ ਕਰੀਬ ਮੈਡਲਸ ਹੈ, ਫਿਰ ਵੀ ਉਹਨੂੰ ਇੱਕ ਅੱਛੀ ਇੰਟਰਨਸ਼ਿਪ ਨਹੀਂ ਮਿਲ ਪਾ ਰਹੀ। ਤੇ ਉਹਨੇ ਇੱਕ ਹਾਰਟਫੈਲਟ ਨੋਟ 'ਚ ਇਹ ਲਿਖਿਆ ਹੈ ਕਿ just because I don't possess enough skills, ਮੈਨੂੰ ਇੰਟਰਨਸ਼ਿਪ ਅੱਛੀ ਨਹੀਂ ਮਿਲਦੀ। ਤੇ ਮੇਰਾ ਮਕਸਦ ਇੱਕੋ ਹੀ ਹੈ ਕਿ ਪਠਾਨਕੋਟ 'ਚ skill development is paramount, is essential to any kind of job growth or job opportunity. ਤੇ ਇਹ IIMUN ਉਹਦਾ ਇੱਕ ਪਾਰਟ ਹੈ, ਜਿਹੜੇ ਅਸੀਂ ਆਪਣੇ ਸਕੂਲ ਦੇ ਰਾਹੀਂ ਪਠਾਨਕੋਟ ਦੇ ਸਾਰੇ ਸਕੂਲਾਂ ਦੇ ਬੱਚੇ ਅੱਜ ਇੱਥੇ ਮੌਜੂਦ ਨੇ। ਤਕਰੀਬਨ 8 ਸਕੂਲ ਦੇ ਬੱਚੇ ਇੱਥੇ ਪਾਰਟਿਸਿਪੇਟ ਨੇ। ਤਕਰੀਬਨ 350 ਤੋਂ ਉੱਪਰ ਬੱਚਾ ਇਹ 'ਚ ਕੰਪੀਟ ਕਰ ਰਿਹਾ ਅਗਲੇ 2 ਦਿਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਿਖੇ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ 'ਚ ਵਿਸ਼ਾਲ ਮਾਡਲ ਸੰਯੁਕਤ ਰਾਸ਼ਟਰ MUN IIMUN conference ਦਾ ਆਯੋਜਨ ਕੀਤਾ ਗਿਆ ਤੇ ਇਸ ਵਿੱਚ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਵਿਦਿਆਰਥੀਆਂ ਨੂੰ ਅੰਤਰਰਾਸ਼ਟਰੀ ਮਾਮਲਿਆਂ ਅਤੇ ਸੰਚਾਰ ਹੁਨਰਾਂ ਦੀ ਸਮਝ ਵਧਾਉਣ ਦੇ ਲਈ ਉਤਸ਼ਾਹਿਤ ਵੀ ਕੀਤਾ। ਤੇ ਦੱਸ ਦਈਏ, ਇਸ ਪ੍ਰੋਗਰਾਮ ਵਿੱਚ ਵਿਦਿਆਰਥੀਆਂ ਨੇ ਵੱਖ-ਵੱਖ ਵਿਸ਼ਵ ਵਿਆਪੀ ਮੁੱਦਿਆਂ ਤੇ ਬਹਿਸ ਕਰਕੇ ਆਪਣੀ ਕੂਟਨੀਤਿਕ ਸੂਝ-ਬੂਝ ਅਤੇ ਲੀਡਰਸ਼ਿਪ ਹੁਨਰ ਦਾ ਪ੍ਰਦਰਸ਼ਨ ਕੀਤਾ। ਤੇ ਇਸ ਸਮਾਗਮ ਬਾਰੇ ਜਾਣਕਾਰੀ ਦਿੰਦੇ ਹੋਏ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ ਦੇ ਸੰਸਥਾਪਕ ਅਤੇ ਮਹਾਜਨ ਸਭਾ ਯੁਵਾ ਦੇ ਜ਼ਿਲ੍ਹਾ ਉਪ ਪ੍ਰਧਾਨ ਸ੍ਰਿਜਲ ਗੁਪਤਾ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ IIMUN ਵਰਗੇ ਸਮਾਗਮ ਨੌਜਵਾਨਾਂ ਨੂੰ ਵਿਸ਼ਵਵਿਆਪੀ ਸੋਚ, ਲੀਡਰਸ਼ਿਪ ਹੁਨਰ ਅਤੇ ਨੀਤੀ ਨਿਰਮਾਣ ਵੱਲ ਸਿਖਲਾਈ ਦਿੰਦੇ ਨੇ। ਪੰਜਾਬ ਵਰਗੇ ਖੇਤਰ ਵਿੱਚ ਅਜਿਹੇ ਪਲੇਟਫਾਰਮ ਨਵੀਂ ਪੀੜ੍ਹੀ ਦੇ ਲਈ ਇੱਕ ਉਜਵਲ ਭਵਿੱਖ ਦੀ ਨੀਂਹ ਰੱਖਦੇ ਨੇ। ਤੇ ਪ੍ਰਿੰਸੀਪਲ ਸ਼ਗੁਨ ਗੁਪਤਾ ਨੇ ਵਿਦਿਆਰਥੀਆਂ ਦੀ ਪ੍ਰਸ਼ੰਸਾ ਵੀ ਕੀਤੀ ਅਤੇ ਕਿਹਾ ਕਿ ਸਾਡਾ ਉਦੇਸ਼ ਸਿਰਫ ਕਿਤਾਬੀ ਗਿਆਨ ਤੱਕ ਸੀਮਿਤ ਨਹੀਂ ਹੈ, ਸਗੋਂ ਅਸੀਂ ਵਿਦਿਆਰਥੀਆਂ ਨੂੰ ਆਤਮ ਵਿਸ਼ਵਾਸੀ, ਜਾਗਰੂਕ ਅਤੇ ਜ਼ਿੰਮੇਵਾਰ ਵਿਸ਼ਵ ਨਾਗਰਿਕ ਬਣਾਉਣਾ ਚਾਹੁੰਦੇ ਹਾਂ। ਤੇ ਉੱਥੇ ਹੀ IIMUN ਵਰਗੇ ਪ੍ਰੋਗਰਾਮ ਜਿਹੜੇ ਨੇ, ਇਸ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਨੇ। ਪ੍ਰੋਗਰਾਮ ਵਿੱਚ ਬਹੁਤ ਸਾਰੇ ਪਤਵੰਤੇ, ਮਾਪੇ ਅਤੇ ਅਧਿਆਪਕ ਮੌਜੂਦ ਸਨ ਤੇ ਇਹ ਕਾਨਫਰੰਸ ਵਿਦਿਆਰਥੀਆਂ ਨੂੰ ਅੰਤਰਰਾਸ਼ਟਰੀ ਮੰਚਾਂ ਤੇ ਭਾਰਤ ਦੀ ਆਵਾਜ਼ ਬਣਨ ਦੇ ਲਈ ਪ੍ਰੇਰਿਤ ਕਰਦੀ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਇਵੈਂਟ ਜਿਹੜਾ ਹੈ ਸਮਾਪਤ ਹੋਇਆ ਤੇ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਵੱਲੋਂ ਜਿਹੜੀ ਹੈ ਇੱਥੇ ਪੇਸ਼ਕਸ਼ ਕੀਤੀ ਗਈ ਤੇ ਕਿਸ ਤਰ੍ਹਾਂ ਦੇ ਨਾਲ ਇਹ ਇਵੈਂਟ ਦੀ ਸਮਾਪਨਾ ਜਿਹੜੀ ਹੈ ਉਹ ਹੋਈ।
फर्स्ट ऑफ ऑल, ये बहुत ही अच्छा अनुभव रहा। पठानकोट में कैलेडोनियन स्कूल के स्टूडेंट्स के साथ इंटरेक्ट करने का जो मौका मिला है, आज की भावी पीढ़ी जिस तरीके से सक्सेस को लेकर कई शंकाएं उनके मन में रहती है, एजुकेशन को लेकर कई डाउट उनके मन में रहते हैं कि डिग्री करने के बाद भी हमारा फ्यूचर सिक्योर हो पाएगा या नहीं हो पाएगा। तो IIMUN, Caledonian school जैसे सहयोगियों के साथ में जिस तरह की उन्होंने एक पहल की है, स्टूडेंट्स को उनके ब्राइट फ्यूचर के लिए क्या एसेंशियल स्किल्स रिक्वायर्ड हैं, वो इनकलकेट करने के कई प्लेटफॉर्म्स प्रोवाइड किए हैं। मैं, being the part of India's top 10 universities, Parul University, हम लोग भी इसी तरह के नवाचारों में यकीन करते हैं और हमारा ध्येय लाइन कि हम नहीं बोलते हैं, हमारे प्लेसमेंट बोलते हैं, ये अपने आप में इस बात को प्रूव करता है कि शिक्षा जब तक आपको एक उज्जवल भविष्य प्रदान नहीं करती, तब तक उस शिक्षा के कोई मायने नहीं हैं। तो being the part of this initiative, being the part of education and this worldwide movement, which is what been initiated by IIMUN in collaboration with the stalwart of the field like Caledonian International School. I, Dr. Digvijay Pandya, Professor and Dean, Parul Institute of Liberal Arts, wish all the young minds, youth, and all level of students a bright future and career ahead. Thank you very much.
ਅੱਜ ਕੈਲੇਡੋਨੀਅਨ ਸਕੂਲ ਦੇ ਵਿੱਚ Indian International Movement United Nations, ਜਿਹੜਾ ਸਾਡੇ ਦੇਸ਼ ਦੇ ਨੌਜਵਾਨ ਬੱਚਿਆਂ ਵੱਲੋਂ ਇੱਕ NGO ਚਲਾਇਆ ਜਾ ਰਿਹਾ ਹੈ, ਜਿਹਦਾ ਮਕਸਦ ਹੈ ਕਿ ਆਪਣੇ ਬੱਚਿਆਂ ਨੂੰ ਜਿਹੜੇ ਆਪਣੀ ਵਿਰਾਸਤ ਤੋਂ ਵੀ ਥੋੜ੍ਹੇ ਅੱਗੇ ਦੀ ਪੱਛਮੀ ਜਿਨ੍ਹਾਂ ਦੇ ਉੱਤੇ ਪ੍ਰਭਾਵ ਜ਼ਿਆਦਾ ਹੈ, ਕਿ ਉਹਨਾਂ ਨੂੰ ਆਪਣੇ ਇੰਡੀਆ ਦੀ ਵਿਰਾਸਤ ਨਾਲ ਜੋੜਨਾ ਤੇ ਉਹਨਾਂ ਨੂੰ ਦੱਸਣਾ ਕਿ ਵੀ ਆਰ ਇੰਡੀਅਨ ਬੇਸਿਕਲੀ, ਵਰਗਾਂ ਤੋਂ, ਧਰਮਾਂ ਤੋਂ, ਜਾਤਾਂ ਤੋਂ ਉੱਤੇ ਉੱਠ ਕੇ ਅਸੀਂ ਸਾਰੇ ਕੰਮ ਕਰਦੇ ਹਾਂ। ਸੋ ਸਾਡਾ ਜਿਹੜਾ ਫਿਊਚਰ ਹੈ, ਉਹ ਇਸੇ ਵਿੱਚ ਹੀ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਸਮਝੀਏ, ਉਹਦੇ ਨਾਲ ਜੁੜੀਏ। ਉਸ ਤੋਂ ਬਾਅਦ ਇਹਨਾਂ ਦਾ ਇੱਕ ਜਿਹੜਾ ਮੇਨ ਮੋਟਿਵ ਹੈ ਕਿ ਜਿਹੜਾ ਵਰਲਡ ਹੈ, ਵਰਲਡ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਦੁਨੀਆ ਭਰ ਦੇ ਵਿੱਚ। ਦੁਨੀਆ ਭਰ ਦੇ ਵਿੱਚ ਕੋਈ ਜਿਹੜੇ ਬਾਰਡਰ ਹੈ, ਉਹ ਵੀ ਨਹੀਂ ਹੋਣੇ ਚਾਹੀਦੇ, ਈਵਨ ਕਿ ਹਰ ਕੋਈ ਬੰਦਾ ਸ਼ਾਂਤੀ ਦੇ ਨਾਲ ਰਵੇ, ਪਿਆਰ ਦੇ ਨਾਲ ਰਵੇ। ਉਹਦੇ ਵਾਸਤੇ ਇਹਨਾਂ ਨੇ 32 ਦੇ ਕਰੀਬ ਦੇਸ਼ਾਂ ਦੇ ਵਿੱਚ ਜਿਹੜੇ ਅਲੱਗ-ਅਲੱਗ ਤਰੀਕੇ ਦੇ ਪ੍ਰੋਗਰਾਮ ਕੀਤੇ ਨੇ। ਇਹਨਾਂ ਦੇ ਬੋਰਡ ਦੇ ਉੱਤੇ ਬਹੁਤ-ਬਹੁਤ ਵੱਡੀਆਂ ਹਸਤੀਆਂ ਨੇ, ਰਾਜਨੀਤਿਕ, ਧਾਰਮਿਕ ਔਰ ਮੀਡੀਆ ਦੇ ਖੇਤਰ ਦੇ ਵਿੱਚ ਵੱਡੀਆਂ ਹਸਤੀਆਂ ਨੇ। ਔਰ ਅੱਜ ਇਹ ਇਹੀ ਸੰਦੇਸ਼ ਲੈ ਕੇ ਕੈਲੇਡੋਨੀਅਨ ਸਕੂਲ ਦੇ ਵਿੱਚ ਆਏ ਸੀ, ਜਿੱਥੇ ਬੱਚਿਆਂ ਨੂੰ ਉਹਨਾਂ ਨੇ ਆਪਣਾ ਫਿਊਚਰ ਪਲਾਨ ਜਿਹੜਾ ਆ ਉਹ ਡਿਸਕਸ ਕੀਤਾ ਤੇ ਉਹਨਾਂ ਨੂੰ ਦੱਸਿਆ ਕਿ ਕਿਵੇਂ ਤੁਸੀਂ ਇਹਦੇ ਵਿੱਚ ਅੱਛਾ ਆਪਣੀ ਜ਼ਿੰਦਗੀ ਬਸਰ ਕਰਨ ਵਾਸਤੇ ਬਾਹਰ ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਦੀ ਦੌੜ 'ਚ ਹੀ ਜਾਣਾ ਹੈ। ਜਿੰਨੇ ਵੀ ਬਾਹਰ ਜਾਣਾ, ਫੋਕਸ ਕਰਕੇ ਜਾਓ, ਕੋਈ ਕੰਮ ਲਈ, ਕੋਈ ਐਜੂਕੇਸ਼ਨ ਵਾਸਤੇ। ਕੈਲੇਡੋਨੀਅਨ ਸਕੂਲ ਦੇ ਜਿਹੜੇ ਪੁੰਜ ਫੈਮਿਲੀ ਹੈ, ਇਹਨਾਂ ਦਾ ਬਹੁਤ ਸ਼ੁਕਰੀਆ ਹੈ ਕਿ ਇਹਨਾਂ ਨੇ ਸਾਰਿਆਂ ਨੂੰ ਇਕੱਤਰ ਕੀਤਾ ਔਰ ਮੈਨੂੰ ਉਮੀਦ ਹੈ ਕਿ ਇਸ ਪ੍ਰੋਗਰਾਮ ਦਾ ਲਾਹਾ ਸਾਡੇ ਨੌਜਵਾਨ ਬੱਚੇ ਲੈਣਗੇ।
आज हम IIMUN का इवेंट होस्ट कर रहे हैं कैलेडोनियन इंटरनेशनल स्कूल। ये हमने पहले भी किया हुआ है। इसमें जो चीफ गेस्ट आए हैं, ये औजला सर आए हैं और दिग्विजय पांडे सर, जो पारुल यूनिवर्सिटी के डीन हैं, इनको इनवाइट किया हुआ था। इसमें और भी स्कूल के बच्चों ने पार्टिसिपेट किया हुआ है। IIMUN का एक ही बेनिफिट है, रिसर्च स्किल्स बच्चों की इम्प्रूव होती है, स्पीकिंग स्किल्स इम्प्रूव होती है और इससे बच्चों का कॉन्फिडेंस जो है वो बूस्ट होता है।
ਦੇਖੋ, IIMUN I think India ਦੀ ਸਭ ਤੋਂ ਵੱਡੀ ਯੂਥ ਲੈਡ ਆਰਗੇਨਾਈਜੇਸ਼ਨ ਹੈ। ਅਸੀਂ IIMUN ਦੇ ਤਕਰੀਬਨ ਪਿਛਲੇ 7 ਸਾਲਾਂ ਤੋਂ ਪਾਰਟਨਰ ਹੈ ਤੇ ਸਾਡੀ ਹਿਸਟਰੀ ਕਾਫੀ ਪੁਰਾਣੀ ਹੈ। 2014 ਤੋਂ ਅਸੀਂ ਇਸ ਸੰਸਥਾ ਨਾਲ ਜੁੜੇ ਸੀ ਤੇ ਇਹ ਸੰਸਥਾ ਬੇਸਿਕਲੀ ਬੱਚਿਆਂ ਨੂੰ ਡਿਪਲੋਮੇਸੀ, ਪੋਲਿਟਿਕਸ, ਜੀਓਪੋਲਿਟੀਕਲ ਸਿਚੁਏਸ਼ਨਸ, ਇਸ ਸਾਰੇ ਬਾਰੇ ਅਵੇਅਰ ਕਰਦੀ ਹੈ ਤੇ ਸਿਖਾਉਂਦੀ ਹੈ। ਹੁਣ ਹਰ ਇੱਥੇ ਬੱਚਾ ਕੋਈ ਨਿਤਿਨ ਗਡਕਰੀ ਜੀ ਦਾ ਰੋਲ ਪਲੇ ਕਰ ਰਿਹਾ, ਕੋਈ ਬੀਬੀ ਹਰਸਿਮਰਤ ਕੌਰ ਬਾਦਲ ਜੀ ਦਾ ਰੋਲ ਪਲੇ ਕਰ ਰਿਹਾ, ਕੋਈ ਮੋਦੀ ਜੀ ਦਾ ਰੋਲ ਪਲੇ ਕਰ ਰਿਹਾ ਤੇ ਇੱਥੇ ਇੱਕ ਸਿਮੂਲੇਸ਼ਨ ਹੁੰਦੀ ਹੈ, ਜਿੱਦਾਂ ਅਸੀਂ ਪਾਰਲੀਮੈਂਟਸ, ਯੂਨਾਈਟਿਡ ਨੇਸ਼ਨਸ ਸਿਮੂਲੇਸ਼ਨ ਹੀ ਉਹ ਕਰ ਰਹੇ ਹਾਂ। ਮੇਰਾ ਜਿਸ ਤਰ੍ਹਾਂ ਮੈਂ ਬਾਰ-ਬਾਰ ਕਹਿੰਦਾ ਕਿ ਪਠਾਨਕੋਟ 'ਚ ਸਕਿੱਲ ਡਿਵੈਲਪਮੈਂਟ ਦੀ ਜ਼ਰੂਰਤ ਹੈ। ਟੈਡਐਕਸ ਕੈਲੇਡੋਨੀਅਨ ਅਸੀਂ ਕਰਦੇ ਰਹੇ ਹਾਂ। IIMUN ਵੀ ਇੱਕ ਜ਼ਰੀਆ ਹੈ ਸਕਿੱਲ ਡਿਵੈਲਪ ਕਰਨ ਦਾ। ਇੱਕ ਛੋਟਾ ਜਿਹਾ ਐਗਜ਼ਾਮਪਲ ਮੈਂ ਤੁਹਾਨੂੰ ਦਊਂਗਾ। ਇੱਕ ਦਿੱਲੀ ਦੀ ਲੜਕੀ ਦੀ ਪੋਸਟ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਉਸ ਕੋਲ ਤਕਰੀਬਨ 60 ਦੇ ਕਰੀਬ ਸਰਟੀਫਿਕੇਟਸ ਨੇ ਤੇ 50 ਦੇ ਕਰੀਬ ਮੈਡਲਸ ਹੈ, ਫਿਰ ਵੀ ਉਹਨੂੰ ਇੱਕ ਅੱਛੀ ਇੰਟਰਨਸ਼ਿਪ ਨਹੀਂ ਮਿਲ ਪਾ ਰਹੀ। ਤੇ ਉਹਨੇ ਇੱਕ ਹਾਰਟਫੈਲਟ ਨੋਟ 'ਚ ਇਹ ਲਿਖਿਆ ਹੈ ਕਿ just because I don't possess enough skills, ਮੈਨੂੰ ਇੰਟਰਨਸ਼ਿਪ ਅੱਛੀ ਨਹੀਂ ਮਿਲ ਰਹੀ। ਤੇ ਮੇਰਾ ਮਕਸਦ ਇੱਕੋ ਹੀ ਹੈ ਕਿ ਪਠਾਨਕੋਟ 'ਚ skill development is paramount, is essential to any kind of job growth or job opportunity. ਤੇ ਇਹ IIMUN ਉਹਦਾ ਇੱਕ ਪਾਰਟ ਹੈ, ਜਿਹੜੇ ਅਸੀਂ ਆਪਣੇ ਸਕੂਲ ਦੇ ਰਾਹੀਂ ਪਠਾਨਕੋਟ ਦੇ ਸਾਰੇ ਸਕੂਲਾਂ ਦੇ ਬੱਚੇ ਅੱਜ ਇੱਥੇ ਮੌਜੂਦ ਨੇ। ਤਕਰੀਬਨ 8 ਸਕੂਲ ਦੇ ਬੱਚੇ ਇੱਥੇ ਪਾਰਟਿਸਿਪੇਟ ਨੇ, ਤਕਰੀਬਨ 350 ਤੋਂ ਉੱਪਰ ਬੱਚਾ।